ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੰਗਾਨਗਰ ਦੇ ਪਿੰਡ ਕਰੜੂ ਦੇ ਵਿੱਚ। ਕਰੜੂ ਪਿੰਡ ਦੋਸਤੋ ਜਦੋਂ ਸੂਰਤਗੜ੍ਹ ਤੋਂ ਬੀਕਾਨੇਰ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਆਉਂਦਾ ਹੈ। ਦੋਸਤੋ, ਬੜਾ ਪੁਰਾਣਾ ਤੇ ਖੂਬਸੂਰਤ ਪਿੰਡ ਆ। ਇਸ ਪਿੰਡ ਦੇ ਵਿੱਚ ਬਹੁਤ ਸਾਰੇ ਜਿਹੜੇ ਕੱਚੇ ਘਰ ਦੇਖਣ ਨੂੰ ਮਿਲਦੇ ਨੇ, ਪਿੰਡ ਦੀਆਂ ਕੱਚੀਆਂ ਗਲੀਆਂ ਨੇ ਤੇ ਪੁਰਾਣਾ ਜਿਹਾ ਮਾਹੌਲ ਦੇਖ ਕੇ ਜਿਹੜਾ ਮਨ ਨੂੰ ਸਕੂਨ ਮਿਲਦਾ ਹੈ। ਇੱਥੇ ਦੋਸਤੋ ਲੋਕਾਂ ਨੇ ਕੱਚੇ ਘਰਾਂ ਨੂੰ ਵੀ ਮਹਿਲਾਂ ਦੇ ਵਾਂਗੂ ਸੰਭਾਲਿਆ ਹੋਇਆ ਹੈ। ਸਾਹਮਣੇ ਵੀਡੀਓ ਦੇ ਵਿੱਚ ਘਰ ਦਿਖਾਈ ਦੇ ਰਿਹਾ ਦੋਸਤੋ। ਬਹੁਤ ਸੋਹਣੇ ਤਰੀਕੇ ਦੇ ਨਾਲ ਲੋਕ ਇੱਥੇ ਘਰਾਂ ਨੂੰ ਕਲੀ ਵਗੈਰਾ ਕਰਕੇ ਰੱਖਦੇ ਨੇ। ਇੱਥੇ ਤਕਰੀਬਨ ਵੀਡੀਓ ਦੇ ਵਿੱਚ ਜਿੰਨੇ ਘਰ ਆਪਾਂ ਦੇਖਦੇ ਹਾਂ, ਹਰੇਕ ਘਰ ਨੂੰ ਕਲੀਆਂ ਦੇ ਨਾਲ ਬਹੁਤ ਸੋਹਣੇ ਤਰੀਕੇ ਦੇ ਨਾਲ ਸ਼ਿੰਗਾਰਿਆ ਹੁੰਦਾ ਹੈ। ਇਸ ਘਰ ਦੇ ਆਪਾਂ ਅੰਦਰ ਵੀ ਚੱਲਦੇ ਹਾਂ, ਅੰਦਰੋਂ ਵੀ ਦਿਖਾਉਣੇ ਆ ਕਿ ਘਰਾਂ ਦੀ ਅੰਦਰ ਦੀ ਬਣਾਵਟ ਕਿਸ ਤਰ੍ਹਾਂ ਦੀ ਆ। ਇਹ ਸਾਹਮਣੇ ਇਸ ਘਰ ਦੇ ਜਿਹੜੇ ਕਮਰੇ ਦਿਖਾਈ ਦੇ ਰਹੇ ਨੇ। ਤੇ ਦੋਸਤੋ, ਆਪਾਂ ਇਹ ਘਰ ਤੁਹਾਨੂੰ ਅੰਦਰਲੇ ਪਾਸਿਓਂ ਵੀ ਦਿਖਾਵਾਂਗੇ, ਅੰਦਰੋਂ ਵੀ ਦੇਖਦੇ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਛੱਤਾਂ ਵਗੈਰਾ ਨੇ ਉਹ ਕਿਸ ਤਰ੍ਹਾਂ ਦੀਆਂ ਨੇ। ਇਹ ਨਾਲ ਛੋਟਾ ਜਿਹਾ ਇੱਕ ਚੌਂਕਾ ਬਣਿਆ ਹੋਇਆ, ਆਜੋ ਚੌਂਕਾ ਵੀ ਆਪਾਂ ਦੇਖਦੇ ਹਾਂ ਤੇ ਅੰਦਰਲੇ ਪਾਸਿਓਂ ਦੇਖਦੇ ਹਾਂ ਇਹਨਾਂ ਕਮਰਿਆਂ ਦੀਆਂ ਜਿਹੜੀਆਂ ਛੱਤਾਂ ਨੇ ਉਹ ਕਿਸ ਤਰ੍ਹਾਂ ਦੀਆਂ ਨੇ। ਤਕਰੀਬਨ ਇਹ ਸਾਰੇ ਜਿਹੜੇ ਘਰ ਨੇ ਇਹ ਕੱਚੀ ਮਿੱਟੀ ਦੇ ਬਣੇ ਹੋਏ ਨੇ। ਇਹ ਛੱਤ ਵੀ ਇਸ ਦੀ ਦੋਸਤੋ ਪੁਰਾਣੀ ਹੈ, ਸ਼ਾਇਦ ਇਹ ਰਸੋਈ ਦੇ ਤੌਰ ਤੇ ਇਸ ਨੂੰ ਵਰਤਿਆ ਜਾਂਦਾ ਹੈ। ਜਿਹੜਾ ਦੋਸਤੋ ਇਹ ਕਰੜੂ ਪਿੰਡ ਆ, ਕਰੜੂ ਪਿੰਡ ਦੇ ਵਿੱਚ ਜਿਹੜੀਆਂ ਪੰਜਾਬੀ ਤੇ ਹਿੰਦੀ ਕਾਫੀ ਸਾਰੀਆਂ ਫਿਲਮਾਂ ਵੀ ਬਣ ਚੁੱਕੀਆਂ ਨੇ। ਉਹਨਾਂ ਦੇ ਵਿੱਚੋਂ ਮੇਨ ਫਿਲਮਾਂ ਦੀ ਗੱਲ ਕਰੀਏ ਤਾਂ ਦੇਵ ਖਰੋੜ ਦੀ ਫਿਲਮ ਬਲੈਕੀਆ ਟੂ ਦੀ ਸ਼ੂਟਿੰਗ ਇੱਥੇ ਹੋ ਚੁੱਕੀ ਆ। ਇਸ ਤੋਂ ਇਲਾਵਾ ਦੋਸਤੋ ਸਰਬਾਲਾ ਫਿਲਮ ਜਿਹੜੀ ਆ ਰਹੀ ਆ ਗਿੱਪੀ ਗਰੇਵਾਲ ਤੇ ਐਮੀ ਵਿਰਕ ਦੀ, ਉਸ ਫਿਲਮ ਦੀ ਵੀ ਕਾਫੀ ਸਾਰੀ ਜਿਹੜੀ ਸ਼ੂਟਿੰਗ ਆ ਉਹ ਇਸੇ ਪਿੰਡ ਦੇ ਵਿੱਚ ਹੋਈ ਆ। ਹੋਰ ਵੀ ਇੱਕ ਦੋ ਜਿਹੜੀਆਂ ਬਾਲੀਵੁੱਡ ਦੀਆਂ ਹਿੰਦੀ ਫਿਲਮਾਂ ਨੇ ਉਹਨਾਂ ਦੀ ਸ਼ੂਟਿੰਗ ਵੀ ਇੱਥੇ ਹੋਈ ਆ। ਗਿੱਪੀ ਗਰੇਵਾਲ ਦੀ ਫਿਲਮ ਵਾਰਨਿੰਗ ਟੂ, ਉਸ ਦੀ ਵੀ ਫਿ ਜਿਹੜੀ ਸ਼ੂਟਿੰਗ ਸੀ ਉਹ ਕਰੜੂ ਪਿੰਡ ਦੇ ਆਸੇ-ਪਾਸੇ ਫਿਲਮਾਈ ਗਈ ਸੀ, ਜਿਹੜੇ ਟਿੱਬਿਆਂ ਵਗੈਰਾ ਵਾਲੇ ਸੀਨ ਆ ਲਾਸਟ ਦੇ ਵਿੱਚ ਲਏ ਜਾਂਦੇ ਆ। ਇਹ ਦੋਸਤੋ ਜਿਹੜੇ ਪਿੰਡ ਨੇ, ਇਹ ਘਰ ਇੱਥੇ ਪੱਕੇ ਵੀ ਬਹੁਤ ਦੇਖਣ ਨੂੰ ਮਿਲਦੇ ਆ, ਪਰ ਜ਼ਿਆਦਾਤਰ ਜਿਹੜੇ ਘਰ ਨੇ ਉਹ ਕੱਚੇ ਆ। ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਜਦੋਂ ਦੀਵਾਲੀ ਵਗੈਰਾ ਹੁੰਦੀ ਆ ਤਾਂ ਉਹਨਾਂ ਦਿਨਾਂ ਦੇ ਵਿੱਚ ਲੋਕ ਇੱਥੇ ਆਪਣੇ ਘਰਾਂ ਨੂੰ ਰੰਗ ਰੋਗਨ ਕਰਦੇ ਆ ਹਰੇਕ ਸਾਲ ਦੇ ਸਾਲ। ਤੇ ਇਹਨਾਂ ਘਰਾਂ ਦੀ ਜਿਹੜੀ ਇਹੀ ਸਾਂਭ ਸੰਭਾਲ ਕਰਕੇ ਅੱਜ ਇਹ ਇੰਨੀ ਸੋਹਣੀ ਦਿੱਖ ਆ। ਇੱਥੇ ਛੋਟੀਆਂ-ਛੋਟੀਆਂ ਘਰਾਂ ਦੀਆਂ ਕੰਧਾਂ ਨੇ ਤੇ ਖੁੱਲ੍ਹੇ ਡੁੱਲੇ ਵਿਹੜੇ ਨੇ। ਜਿਹੜੇ ਘਰ ਨੇ ਉਹ ਕਾਫੀ ਵੱਡੇ ਤੇ ਖੁੱਲ੍ਹੇ ਖੁੱਲ੍ਹੇ ਦੇਖਣ ਨੂੰ ਮਿਲਦੇ ਆ। ਇਹ ਦੋਸਤੋ ਜਿਹੜਾ ਤੁਸੀਂ ਵੀਡੀਓ ਦੇ ਪਿੰਡ ਵਿੱਚ ਪਿੰਡ ਦੇਖ ਰਹੇ ਹੋ, ਇਹ ਕਰੜੂ ਪਿੰਡ ਆ। ਕਰੜੂ ਪਿੰਡ ਦੇ ਤੁਹਾਨੂੰ ਵੱਖੋ ਵੱਖ ਜਿਹੜੇ ਘਰਾਂ ਦੇ ਅਸੀਂ ਛੋਟੇ-ਛੋਟੇ ਸੀਨ ਨੇ ਉਹ ਇਕੱਠੇ ਕਰਕੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ।
ਦੋਸਤੋ, ਇਸ ਵੀਡੀਓ ਦੇ ਵਿੱਚ ਜਿਹੜਾ ਇਹ ਸਾਹਮਣੇ ਘਰ ਦਿਖਾਈ ਦੇ ਰਿਹਾ, ਇਸ ਘਰ ਦੇ ਵਿੱਚ ਜਿਹੜਾ ਇੰਡੀਅਨ ਟੀਮ ਦਾ ਕ੍ਰਿਕਟ ਦੇ ਪਲੇਅਰ ਸੀ ਜ਼ਹੀਰ ਖਾਨ, ਉਹਨਾਂ ਦੀ ਜਿਹੜੀ ਪਤਨੀ ਸਾਗਰਿਕਾ, ਉਹਨਾਂ ਦੀ ਫਿਲਮ ਦੀ ਸ਼ੂਟਿੰਗ ਹੈ ਜਿਹੜੀ ਇਸੇ ਘਰ ਦੇ ਵਿੱਚ ਹੋਈ ਆ। ਤੇ ਦੋਸਤੋ, ਹੋਰ ਵੀ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਕਾਫੀ ਸਾਰੀਆਂ ਜਿਹੜੀਆਂ ਪੰਜਾਬੀ ਹਿੰਦੀ ਫਿਲਮਾਂ ਅਕਸਰ ਹੀ ਇੱਥੇ ਸ਼ੂਟ ਹੁੰਦੀਆਂ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, Facebook ਅਤੇ Instagram ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਜਲਦੀ ਦੋਸਤੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।